ਸਿਰਫ 30 ਸਕਿੰਟ, 30 ਸਕਿੰਟ ਮੈਨੂੰ ਦੇ ਦਿਓ। ਭਾਵੇਂ ਤੁਸੀਂ ਸਾਰੀ ਉਮਰ ਦੁਖੀ ਰਹੇ ਹੋ, ਭਾਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਹੋ ਰਿਹਾ ਹੋਵੇ, ਭਾਵੇਂ ਜਿੰਨੀਆਂ ਮਰਜ਼ੀ ਪ੍ਰੋਬਲਮਾਂ ਦੇ ਵਿੱਚ ਤੁਸੀਂ ਫਸੇ ਹੋ, 30 ਸਕਿੰਟਾਂ ਦੇ ਵਿੱਚ ਹੀ ਤੁਸੀਂ ਖੁਸ਼ੀ ਫੀਲ ਕਰ ਜਾਓਗੇ। ਇਹ ਮੈਂ ਤੁਹਾਨੂੰ ਗਰੰਟੀ ਦੇ ਰਿਹਾ ਇਸੇ ਵੀਡੀਓ ਦੇ ਵਿੱਚ। ਤੁਸੀਂ ਸੋਚੋਗੇ ਕਿ ਯਾਰ 30 ਸਕਿੰਟਾਂ ਦੇ ਵਿੱਚ ਕੀ ਜਾਦੂ ਹੋ ਜਾਊਗਾ। ਜਿਹੜੇ ਜਾਦੂ ਨੇ, ਚਮਤਕਾਰ ਨੇ, ਉਹੀ ਤਾਂ ਹੈਗੇ ਸਾਡੇ ਸੰਸਾਰ ਦੇ ਵਿੱਚ, ਸਾਡੇ mind ਦੇ ਵਿੱਚ। ਸਭ ਤੋਂ ਜ਼ਬਰਦਸਤ ਸਾਡਾ mind ਹੈ ਜੀ। ਇਹ ਸਾਨੂੰ ਦੁੱਖਾਂ ਦੇ ਵਿੱਚ ਵੀ ਇਹੋ ਹੀ ਲੈ ਕੇ ਜਾਂਦਾ ਆ, ਸੁੱਖਾਂ ਦੇ ਵਿੱਚ ਵੀ ਇਹੋ ਹੀ ਲੈ ਕੇ ਜਾਂਦਾ। ਤੇ 30 ਸਕਿੰਟਾਂ 'ਚ ਮੈਂ ਇਹ ਨਹੀਂ ਕਹਿੰਦਾ ਕਿ ਤੁਹਾਡੀਆਂ ਸਿਚੁਏਸ਼ਨਾਂ ਬਦਲ ਜਾਣਗੀਆਂ। 30 ਸਕਿੰਟਾਂ ਦੇ ਵਿੱਚ ਤੁਸੀਂ ਖੁਸ਼ੀ ਫੀਲ ਕਰਨ ਲੱਗ ਪੋਗੇ, ਔਰ ਜੇ ਤੁਸੀਂ ਖੁਸ਼ੀ ਫੀਲ ਕਰੋਗੇ ਤਾਂ ਖੁਸ਼ੀ ਵਾਲੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਅੱਗੇ ਤੁਸੀਂ ਦੁਖੀ ਫੀਲ ਕਰ ਰਹੇ ਜਦੋਂ ਦੁੱਖ ਦੇਣ ਵਾਲੀਆਂ ਚੀਜ਼ਾਂ ਅਟਰੈਕਟ ਹੋ ਰਹੀਆਂ। ਇਹ ਯੂਨੀਵਰਸ ਦਾ, ਪਰਮਾਤਮਾ ਦਾ, ਬ੍ਰਹਿਮੰਡ ਦਾ ਇਹੋ ਹੀ ਲਾ। ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਜੀ, ਉਹ ਇਸੇ ਵਿਧੀ ਨੇ ਟੋਟਲੀ ਚੇਂਜ ਕਰ ਦਿੱਤੀ ਆ, ਔਰ ਉਹੀ ਵਿਧੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਜੇ ਤੁਸੀਂ ਸਬਕੌਂਸ਼ੀਅਸ ਦੀ ਸ਼ਕਤੀ ਨੂੰ ਸਮਝਣਾ ਚਾਹੁੰਦੇ ਆ, ਆਪਣੀਆਂ ਪ੍ਰੋਬਲਮਸ ਦੂਰ ਕਰਨਾ ਚਾਹੁੰਦੇ ਆ, ਆਪਣੀਆਂ ਮਨਚਾਹੀਆਂ ਚੀਜ਼ਾਂ ਪਾਉਣੀਆਂ ਚਾਹੁੰਦੇ ਆ, ਆਪਣੀ ਮਨਚਾਹੀ ਸਿਹਤ ਪਾਉਣੀ ਚਾਹੁੰਦੇ ਆ, ਮਨ ਚਾਹਿਆ ਧਨ, ਮਨ ਚਾਹੀ ਕਾਰ, ਮਨ ਚਾਹਿਆ ਪੈਸਾ, ਬਸ ਆਹੋ ਹੀ ਕੰਮ ਕਰ ਲਓ। ਬਾਕੀ 1 to 1 session ਚਾਹੀਦਾ ਤਾਂ ਡਿਸਕ੍ਰਿਪਸ਼ਨ 'ਚ ਮੇਰਾ ਨੰਬਰ ਹੈ, ਮੈਨੂੰ ਕਾਲ ਕਰ ਲਓ। ਕੁਛ ਇੱਥੇ ਵਿਦਵਾਨ ਜਿਹੜੇ ਨੇ ਉਹ ਕਹਿੰਦੇ ਵੀ ਨੇ ਕਿ ਮੂਰਖ ਬਣਾ ਰਿਹਾ ਲੋਕਾਂ ਨੂੰ। ਮੂਰਖ ਹੀ ਜਿਹੜੇ ਨੇ ਉਹ ਸੁੱਖ ਲੈ ਸਕਦੇ ਆ ਜੀ। ਜਿਹੜੇ ਬਹੁਤੇ ਸਿਆਣੇ ਆ ਨਾ, ਬਹੁਤੇ ਦਿਮਾਗ ਚਲਾਉਣ ਵਾਲੇ, ਉਹ ਬੰਦੇ ਕਦੀ ਮੈਂ ਸੁਖੀ ਨਹੀਂ ਵੇਖੇ। ਉਹਨਾਂ ਦੀਆਂ ਸ਼ਕਲਾਂ ਭੈੜੀਆਂ ਬਣੀਆਂ ਹੀ ਮੈਂ ਵੇਖੀਆਂ ਨੇ, ਦੁਖੀ ਹੀ ਵੇਖੇ ਨੇ ਐਸੇ ਲੋਕ ਜਿਹੜੇ। ਕੱਖ ਨਹੀਂ ਕਰਨਾ ਜੀ ਤੁਸੀਂ, ਬਸ ਅੱਖਾਂ ਬੰਦ ਕਰ ਲਓ। ਪਹਿਲਾਂ ਮੇਰੇ ਵੱਲ ਵੇਖ ਲਿਓ, ਫਿਰ ਬੰਦ ਕਰਿਓ। ਅੱਖਾਂ ਬੰਦ ਕਰ ਲੈਣੀਆਂ ਜੀ, ਔਰ ਬਿਨਾਂ ਕਾਰਨ ਤੋਂ, ਬਿਨਾਂ ਕਿਸੇ ਕਾਰਨ ਤੋਂ, ਸਾਰੀਆਂ ਪ੍ਰੋਬਲਮਸ ਉੱਥੇ ਦੀਆਂ ਉੱਥੇ ਨੇ, ਬਿਨਾਂ ਕਾਰਨ ਤੋਂ ਮੁਸਕਰਾਉਣਾ। ਠੀਕ ਹੈ, ਵੇਖ ਲਿਆ? ਹੁਣ ਤੁਸੀਂ ਵੀ ਅੱਖਾਂ ਬੰਦ ਕਰ ਲਓ। ਅੱਖਾਂ ਬੰਦ ਕਰਕੇ ਮੁਸਕਰਾਉਣਾ ਬਿਨਾਂ ਕਾਰਨ ਤੋਂ, ਮੂਰਖਾਂ ਵਾਂਗੂ ਮੁਸਕਰਾ ਲਓ। ਕੁਛ ਨਹੀਂ, ਅੱਜ ਬੜੇ ਸਿਆਣੇ ਬਣ ਕੇ ਤੁਸੀਂ ਵੇਖ ਲਿਆ, ਅੱਜ ਮੂਰਖ ਬਣ ਕੇ ਮੁਸਕਰਾ ਕੇ ਵੇਖ ਲਓ। ਮੈਂ ਕਾਊਂਟਡਾਊਨ ਵੀ ਨਾਲ ਹੀ ਕਰਾਂਗਾ। ਤੁਸੀਂ ਜਿੰਨਾ ਚਿਰ ਤੱਕ ਕਾਊਂਟਡਾਊਨ ਖਤਮ ਨਹੀਂ ਹੁੰਦਾ, ਉਨਾ ਚਿਰ ਤੱਕ ਨਾ ਤੁਸੀਂ ਅੱਖਾਂ ਖੋਲ੍ਹਣੀਆਂ ਨੇ, ਨਾ ਤੁਸੀਂ ਮੁਸਕਰਾਉਣੋਂ ਹਟਣਾ। ਨਾਲ ਵਿੱਚੇ ਵਿੱਚ ਮੈਂ ਤੁਹਾਨੂੰ ਯਾਦ ਵੀ ਦਵਾਈ ਜਾਊਂਗਾ ਕਿ ਮੁਸਕਰਾਓ। ਅੱਖਾਂ ਬੰਦ ਕਰ ਲਓ ਜੀ, ਮੈਂ ਕਾਊਂਟਡਾਊਨ ਕਰਨ ਲੱਗਾ ਹਾਂ। ਇੱਕ ਸਾਹ ਲੰਮਾ ਲੈ ਲਓ ਜੇ ਲੈਣਾ, ਨਹੀਂ ਤੇ ਨਹੀਂ ਲੈਣਾ ਤਾਂ ਵੀ ਕੋਈ ਗੱਲ ਨਹੀਂ। ਔਰ ਮੈਂ ਕਾਊਂਟਡਾਊਨ ਕਰਨ ਲੱਗਾ, ਮੁਸਕਰਾਉਣਾ ਸ਼ੁਰੂ ਕਰ ਦਿਓ। 30, 29, 28, 27, ਭੁੱਲ ਨਾ ਜਾਇਓ, ਮੁਸਕਰਾਈ ਜਾਇਓ। 26, 25, 24, 23, 22, 21, ਮੁਸਕਰਾਉਂਦੇ ਰਹੋ, ਮੁਸਕਰਾਉਂਦੇ ਰਹੋ ਬਿਨਾਂ ਕਾਰਨ। 20, 19, 18, 17, 16, ਭੁੱਲ ਨਹੀਂ ਜਾਣਾ, ਮੁਸਕਰਾਉਂਦੇ ਰਹਿਣਾ ਬਿਨਾਂ ਕਾਰਨ। 15, 14, 13, 12, 11, 10, 9, 8, ਮੁਸਕਰਾਉਂਦੇ ਰਹੋ, ਮੁਸਕਰਾਉਂਦੇ ਰਹੋ। 7, 6, 5, 4, 3, 2। ਅੱਖਾਂ ਖੋਲ੍ਹ ਲਓ। ਹੁਣ ਤੁਸੀਂ ਐਂ ਦੱਸਿਓ ਵੀ ਪਿਛਲੇ 30 ਸਕਿੰਟ ਤੋਂ ਪਹਿਲਾਂ ਤੁਸੀਂ ਉਹੀ ਹੋ, ਹੁਣ ਵੀ ਉਹੀ ਜੇ, ਕੁਛ ਫਰਕ ਪਿਆ ਤਾਂ ਯੈਸ ਜ਼ਰੂਰ ਲਿਖ ਦਿਓ, ਨਹੀਂ ਪਿਆ ਤਾਂ ਨੋ ਲਿਖ ਦਿਓ। ਜਾਂ ਤਾਂ ਜੇ ਥੋੜ੍ਹਾ ਬਹੁਤਾ ਫਰਕ ਪਿਆ ਤਾਂ ਯੈਸ ਲਿਖ ਦਿਓ। ਔਰ ਇਸ ਵੀਡੀਓ ਨੂੰ ਕਿਸੇ ਨਾ ਕਿਸੇ ਆਪਣੇ ਮਿੱਤਰ ਦੇ ਨਾਲ ਸ਼ੇਅਰ ਕਰ ਦਿਓ ਜਿਹੜਾ ਦੁਖੀ ਰਹਿੰਦਾ ਬੇਵਜ੍ਹਾ। ਜੇ ਅਸੀਂ ਬੇਵਜ੍ਹਾ ਦੁਖੀ ਰਹਿ ਸਕਦੇ ਹਾਂ ਤਾਂ ਬੇਵਜ੍ਹਾ ਸੁਖੀ ਵੀ ਹੋ ਸਕਦੇ। ਜੇ ਸਾਨੂੰ ਦੁਖੀ ਹੋਣ ਦੇ ਕਾਰਨ ਲੱਭ ਸਕਦੇ ਆ ਤਾਂ ਸਾਨੂੰ ਸੁਖੀ ਹੋਣ ਦੇ ਕਾਰਨ ਵੀ ਲੱਭ ਸਕਦੇ ਆ। ਮਤਲਬ ਕੀ ਆ ਜੀ, ਸਾਰਾ ਕੁਛ ਸਾਡਾ mind ਆ। mind ਨੂੰ ਹੀ ਆਪਾਂ ਪ੍ਰੋਗਰਾਮ ਇੱਦਾਂ ਦਾ ਕਰ ਸਕਦੇ ਹਾਂ, ਖੁਸ਼ੀ ਵਾਲਾ ਪ੍ਰੋਗਰਾਮ ਕਰ ਸਕਦੇ ਹਾਂ, ਦੁੱਖ ਵਾਲਾ ਪ੍ਰੋਗਰਾਮ ਕਰ ਸਕਦੇ ਹਾਂ। ਬਾਕੀ 1 to 1 ਕੋਈ ਸੈਸ਼ਨ ਲੈਣਾ, ਨੰਬਰ ਡਿਸਕ੍ਰਿਪਸ਼ਨ 'ਚ ਹੈਗਾ ਆ, ਕਾਲ ਕਰ ਲਿਓ, 1 to 1 ਇੱਕ ਸੈਸ਼ਨ ਲੈ ਲਾਂਗੇ। ਗਹਿਰੇ ਦੇ ਵਿੱਚੋਂ ਕੱਢ ਦਿਆਂਗੇ ਸਾਰੀਆਂ ਚੀਜ਼ਾਂ, ਸਾਰੇ ਥਾਟ ਪੈਟਰਨ, ਸਾਰੇ ਗਰੀਬੀ ਦੇ ਵਿਚਾਰ ਜਿਹੜੇ ਆ ਗਹਿਰੇ ਦੇ ਵਿੱਚੋਂ ਵੀ ਕੱਢ ਦਿਆਂਗੇ। ਇਹਨੂੰ ਸੇਵ ਕਰਕੇ ਰੱਖ ਲਿਓ, ਰਿਮਾਈਂਡ ਕਰ ਲਿਓ, ਵਾਰ-ਵਾਰ ਵੇਖ ਲਿਓ। ਜਦੋਂ ਦੁਖੀ ਹੋ, ਜਦੋਂ ਪਰੇਸ਼ਾਨ ਹੋ, ਮੁਸਕਰਾਓ। ਕੱਖ ਨਹੀਂ ਕਰਨਾ, ਅੱਖਾਂ ਬੰਦ ਕਰ ਲਓ, ਮੁਸਕਰਾਓ। ਨਹੀਂ ਜਿੱਥੇ ਅੱਖਾਂ ਬੰਦ ਕਰ ਸਕਦੇ, ਅੱਖਾਂ ਖੁੱਲ੍ਹੀਆਂ ਤੇ ਵੀ ਮੁਸਕਰਾ ਲਓ, ਫਰਕ ਪੈਣਾ ਸ਼ੁਰੂ ਹੋ ਜਾਊਗਾ। ਸਾਡੀ ਫਿਜ਼ੀਓਲੋਜੀ ਜਿਹੜੀ ਹੈ ਨਾ, ਸਾਡੀ ਫੀਲਿੰਗ, ਉਹ ਸਾਡੇ ਮਨ ਦੇ ਨਾਲ ਜੁੜੀ ਹੈ ਜੀ। ਉੱਪਰੋਂ ਮੁਸਕਰਾਓਗੇ, ਅੰਦਰ ਖੁਸ਼ੀ ਆਉਣੀ ਸ਼ੁਰੂ ਹੋ ਜਾਊਗੀ। ਉੱਤੋਂ ਭੈੜਾ ਮੂੰਹ ਬਣਾ ਕੇ ਬਹਿ ਜਾਓਗੇ, ਅੰਦਰ ਦੁਖੀ ਹੋਣੇ ਸ਼ੁਰੂ ਹੋ ਜਾਓਗੇ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।